ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕਿਸੇ ਦਾ ਕਾਲਜਾ ਦਹਿਲ ਉੱਠਦਾ ਏ, ਜਦੋਂ ਇੱਕ ਆਰਮੀ ਤੋਂ ਛੁੱਟੀ ਆਏ ਨੌਜਵਾਨ ਮੁੰਡੇ ਦੀ ਦਰਦਨਾਕ ਅਜਿਹੀ ਮੌਤ ਸਾਹਮਣੇ ਆਈ ਹੈ, ਜਿਸ ਨੂੰ ਸੋਚ ਕੇ ਵੀ ਰੂਹ ਤੱਕ ਕੰਬ ਜਾਂਦੀ ਹੈ। ਜ਼ਿਕਰੇ ਖਾਸ ਹੈ ਕਿ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਉਹਨਾਂ ਨੂੰ ਰਾਤ ਨੂੰ 12:30 ਤੇ ਇਹ ਜਾਣਕਾਰੀ ਇੰਟੀਮੇਸ਼ਨ ਮਿਲਦੀ ਹੈ ਕਿ ਸਾਨੂੰ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਅੱਗੇ ਇੱਕ ਐਕਸੀਡੈਂਟ ਹੋਣ ਦੇ ਬਾਰੇ ਪਤਾ ਲੱਗਦਾ ਹੈ, ਤਾਂ ਸਾਡੀ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਚੈਕਿੰਗ ਕੀਤੀ ਤਾਂ ਗੱਡੀ ਜਿੱਥੇ ਦਰਖਤ ਤੇ ਵੱਜੀ ਹੋਈ ਸੀ ਉੱਥੇ ਪੜਤਾਲ ਕੀਤੀ ਤੇ ਉਸ ਜਿਹੜੇ ਸ਼ਖਸ ਜ਼ਖਮੀ ਹੋਏ ਨੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ, ਜਿਸ ਦੇ ਵਿੱਚ ਜਸ਼ਨਦੀਪ ਸਿੰਘ ਦੇ ਨਾਂ ਦੇ ਬੰਦੇ ਦੀ, ਜਿਹੜਾ ਕਿ ਆਰਮੀ ਤੋਂ ਛੁੱਟੀ ਆਇਆ ਹੁੰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ ਅਤੇ ਦੋ ਉਸ ਦੇ ਸਾਥੀ ਹਾਲੇ ਅੰਡਰ ਟਰੀਟਮੈਂਟ ਨੇ।
ਇਹ ਕੱਲ੍ਹ ਰਾਤੀ 12, 12:30 ਵਜੇ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਲਾ ਯੂਨੀਵਰਸਿਟੀ ਤੋਂ ਥੋੜ੍ਹਾ ਅੱਗੇ ਇੱਕ ਐਕਸੀਡੈਂਟ ਹੋਇਆ ਜੀ। ਸਾਡੀ ਪੁਲਿਸ ਪਾਰਟੀ ਨੇ ਇਮੀਡੀਏਟ ਮੌਕੇ 'ਤੇ ਜਾ ਕੇ ਜੀ ਚੈੱਕ ਕੀਤਾ ਜੀ, ਤੇ ਗੱਡੀ ਹੈ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ। ਜਦੋਂ ਪੜਤਾਲ ਕੀਤੀ ਜੀ, ਉਹਨੂੰ ਮੌਕੇ 'ਤੇ ਅਸੀਂ ਜਿਹੜੇ ਇੰਜਰਡ ਸੀ ਉਹਨਾਂ ਨੂੰ ਹੋਸਪਿਟਲਾਈਜ਼ ਕੀਤਾ ਜੀ, ਅਤੇ ਉੱਥੇ ਜਸਨਦੀਪ ਸਿੰਘ ਨਾਂ ਦੇ ਬੰਦੇ ਦੀ, ਜਿਹੜਾ ਆਰਮੀ ਦੇ ਵਿੱਚ ਸੀ, ਛੁੱਟੀ ਆਇਆ ਹੋਇਆ ਸੀ, ਉਹਦੀ ਡੈਥ ਹੋ ਗਈ ਸੀ। ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜ਼ਖਮੀ ਨੇ ਉੱਥੇ ਅੰਡਰ ਟਰੀਟਮੈਂਟ।
ਅੱਛਾ, ਜ਼ਖਮੀਆਂ ਦੇ ਕੀ ਨਾਮ ਨੇ ਜੀ, ਕਿੰਨੀ ਕੁ ਉਮਰ ਹੈਗੀ ਇਸ ਟਾਈਮ?
ਜ਼ਖਮੀ ਨੇ ਇੱਕ ਅਮਨਦੀਪ ਸਿੰਘ ਹੈ, ਇੱਕ ਯਾਦੀ ਨਾਂ ਦਾ ਬੰਦਾ ਨੇ, 30 30 32 32 ਸਾਲ ਉਮਰ ਹੈ ਜਿਹਨਾਂ ਦੀ। ਹਾਂਜੀ,
ਤਾਂ ਕੀ ਕਾਰਨ ਹੋਣਗੇ ਐਕਸੀਡੈਂਟ ਦੇ? ਕੀ ਲੱਗਦਾ ਓਵਰ ਸਪੀਡ ਨਾਲ ਹੋਇਆ ਜਿਵੇਂ?
ਐਕਸੀਡੈਂਟ ਉੱਥੇ ਇੱਕ ਮੋੜ ਪੈਂਦਾ ਜੀ, ਹੋ ਸਕਦਾ ਵੀ ਉਹ ਸੜਕ ਬਾਰੇ ਵਾਕਫਕਾਰ ਨਾ ਹੋਣ ਜੀ, ਥੋੜ੍ਹੇ ਬਹੁਤਾ ਰਾਤ ਨੂੰ ਕਿਤੇ ਹੋ ਗਏ ਜੀ।
ਅਕਸਰ ਸਰਦੀਆਂ ਦੇ ਵਿੱਚ ਜਾਂ ਧੁੰਦਾਂ ਪੈਂਦੀਆਂ ਨੇ, ਤੋਂ ਅਕਸਰ ਹਾਦਸੇ ਹੁੰਦੇ ਰਹਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਔਰ ਲੋਕਾਂ ਨੂੰ ਕੀ ਅਪੀਲ ਕਰਨਾ?
ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਧੁੰਦ ਦੇ ਵਿੱਚ ਥੋੜ੍ਹਾ ਜ਼ਿਆਦਾ ਸਾਵਧਾਨੀ ਰੱਖਣ ਜੀ, ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ, ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ ਜੀ, ਇਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣ।
ਇਹਨਾਂ ਦੀ ਉਮਰ ਕਿੰਨੀ ਹੋਈ ਸਰ ਤਿੰਨਾਂ ਦੀ?
ਜਿਹੜਾ ਮਰਿਆ ਜੀ ਉਹਦੀ ਜਸਨਦੀਪ ਸਿੰਘ ਦੀ, ਉਹਦੀ ਉਮਰ ਕਰੀਬ 31 ਈਅਰ ਹੈ ਜੀ, ਅਤੇ ਬਾਕੀਆਂ ਦੀ ਕੋਈ 30 30 32 32 ਸਾਲ ਦੀ ਉਮਰ ਜੀ। ਜੀ ਜਸ਼ਨਦੀਪ ਸਿੰਘ ਸੀ ਜਿਹੜਾ ਆਰਮੀ ਦੇ ਵਿੱਚੋਂ ਸਰਵਿਸ ਕਰਦੇ ਸੀ ਜੀ, ਅਤੇ ਛੁੱਟੀ ਆਇਆ ਹੋਇਆ ਸੀ।
ਜ਼ਿਕਰੇ ਖਾਸ ਹੈ ਕਿ ਪੂਰਾ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪਟਿਆਲਾ ਦੀ ਭਾਦਸੋਂ ਰੋਡ ਤੇ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਕੋਲ ਹਾਦਸਾ ਵਾਪਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਓਵਰ ਸਪੀਡ ਕਰਕੇ ਹੋਇਆ, ਜਿਸ ਕਰਕੇ ਛੁੱਟੀ ਆਏ ਆਰਮੀ ਨੌਜਵਾਨ ਜਸ਼ਨਦੀਪ ਦੀ ਮੌਤ ਹੋ ਜਾਂਦੀ ਹੈ।